ਦੇਖੋ, ਸਭ ਤੋਂ ਪਹਿਲਾਂ ਆਪ ਸਭ ਨੂੰ ਜੈ ਵਾਲਮੀਕੀ, ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ। ਅਸੀਂ ਅੱਜ ਦੀ ਬੰਦ ਦੀ ਕਾਲ ਦਿੱਤੀ ਸੀ, ਆਪ ਸਭ ਨੂੰ ਪਤਾ ਹੈ ਪ੍ਰੈਸ ਦੇ ਤੁਹਾਡੇ ਸਾਰੇ ਸਤਿਕਾਰਯੋਗ ਮਾਧਿਅਮ ਦੇ ਨਾਲ, ਔਰ ਆਪ ਸਭ ਨੂੰ ਪਤਾ ਹੈ ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਕਿ ਹਰਿਆਣਾ ਰੋਡ ਤੇ ਆ, ਉੱਥੇ ਕੁਝ ਬੰਦਿਆਂ ਨੇ, ਸ਼ਰਾਰਤੀ ਤੱਤਵਾਂ ਨੇ ਸਾਡੇ ਮਹਾਰਾਜ ਦੀ ਮੂਰਤੀ ਨਾਲ ਬੇਅਦਬੀ ਵੀ ਕੀਤੀ ਆ, ਔਰ ਜਿਹੜਾ ਸਾਡੇ ਕੋਲ ਸੌ ਸਾਲ ਦਾ ਕਬਜ਼ਾ, ਉੱਥੇ ਉਹਨਾਂ ਨੇ ਕਾਬਜ਼ ਹੋਣ ਦੀ ਵੀ ਕੋਸ਼ਿਸ਼ ਕੀਤੀ ਹੈ। ਮੈਂ ਦੁਬਾਰਾ ਰਿਪੀਟ ਕਰ ਰਿਹਾ, ਇਸ ਕਰਕੇ ਅਸੀਂ ਆਪਣੀ ਜਿਹੜੀ ਹੱਕ ਦੀ ਜਿਹੜੀ ਲੜਾਈ ਲੜਨ ਲਈ ਅਸੀਂ ਬੰਦ ਦੀ ਕਾਲ ਦਿੱਤੀ ਸੀ, ਕਿਉਂਕਿ ਸਾਡਾ ਇਹ ਸੰਵਿਧਾਨਿਕ ਹੱਕ ਹੈ ਕਿ ਅਸੀਂ ਆਪਣਾ ਪ੍ਰਸ਼ਾਸਨ ਤੱਕ ਕਿੱਦਾਂ ਪਹੁੰਚ ਕਰਨੀ ਹੈ। ਔਰ ਰਾਤ ਜਦੋਂ ਅਸੀਂ ਕਾਰਪੋਰੇਸ਼ਨ ਦੇ ਵਿੱਚ ਪਿੰਡਾਂ ਪਿੰਡਾਂ 'ਚ ਅਸੀਂ ਕਾਲਾਂ ਕਰ ਰਹੇ ਸੀਗੇ, ਸਾਡੇ ਦੋ ਪ੍ਰਧਾਨ ਆ ਸਫਾਈ ਸੇਵਕਾਂ ਦੇ, ਰਾਜਾ ਹੰਸ ਔਰ ਇੱਕ ਕਰਨਜੋਤ ਆਦੀਆ, ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸਾਰੇ ਅਹੁਦੇਦਾਰਾਂ ਨੂੰ, ਔਰ ਉੱਥੇ ਡੀਐਸਪੀ ਅਮਰਨਾਥ ਜੀ ਵੀ ਪਹੁੰਚੇ ਪਹਿਲਾਂ, ਫਿਰ ਐਸਪੀਡੀ ਸਾਹਿਬ ਪਹੁੰਚ ਗਏ, ਬਾਈਆ ਸਾਹਿਬ, ਫਿਰ ਰਾਹੁਲ ਚਾਬਾ ਜੀ ਜਿਹੜੇ ਕਿ ਸਤਿਕਾਰਯੋਗ ਸਾਡੇ ਏਡੀਸੀ ਸਾਹਿਬ ਆ। ਅਸੀਂ ਉਹਨਾਂ ਨਾਲ ਦੋ ਚਾਰ ਘੰਟੇ ਵਾਰਤਾਲਾਪ ਤੋਂ ਬਾਅਦ ਅੱਜ ਆਪ ਸਭ ਨੂੰ ਪਤਾ ਹੈ ਕਿ ਅੱਜ ਗੁਰੂਆਂ ਦੀ ਜਿਹੜੀ ਸ਼ਹਾਦਤ ਵਾਲਾ ਦਿਨ ਵੀ ਹੈ, ਘੱਲੂਘਾਰਾ ਜਿਹਨੂੰ ਕਹਿੰਦੇ ਆ, ਉਸ ਨੂੰ ਮੱਧਿਅਮ ਦੇ ਨਜ਼ਰ ਰੱਖਦੇ ਹੋਏ ਸਾਡੇ ਸਾਨੂੰ ਕਹਿ ਲਓ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਬੰਦ ਦੀ ਕਾਲ ਜਿਹੜੀ ਹੈ ਬੰਦ ਮਤਲਬ ਵਾਪਸ ਲੈ ਲਓ। ਅਸੀਂ ਰਾਤੀ ਵਾਪਸ ਲੈ ਲਈ ਸੀਗੀ, ਲੇਕਿਨ ਹਾਲੇ ਸਾਡੀ ਜਿਹੜੀ ਇਹ ਲੜਾਈ ਆ ਇਹ ਖਤਮ ਨਹੀਂ ਹੋਈ, ਕਿਉਂਕਿ ਸਾਡੀ ਜਿਹੜੀ ਲੜਾਈ ਹੈ ਹੋ ਸਕਦਾ ਲੰਬੀ ਚੱਲੇ। ਅਸੀਂ ਹੁਸ਼ਿਆਰਪੁਰ ਤਾਂ ਬੰਦ ਕਰਾਣਾ ਹੀ ਹੈ, ਔਰ ਇਹ ਵੀ ਨਹੀਂ ਪਤਾ ਕਿ ਆਪਾਤਕਾਲ ਤਰੀਕੇ ਨਾਲ ਇਹ ਕਿੰਨੇ ਦਿਨ ਇਹ ਬੰਦ ਰਵੇ, ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਕਿਉਂਕਿ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਦਾ ਅਸੀਂ ਸਾਥ ਲੈਣਾ, ਅਸੀਂ ਉਹਨਾਂ ਦੇ ਬਿਲਕੁਲ ਉਹਨਾਂ ਦੇ ਕਹਿਣ ਤੇ ਅਸੀਂ ਇਹ ਕੁਇਟ ਕੀਤਾ ਹੈ ਆਪਣਾ ਫੈਸਲਾ ਕਿ ਅਸੀਂ ਛੇ ਤਰੀਕ ਨੂੰ, ਮੇਰੀ ਮੇਰੀ ਪਹਿਲਾਂ ਗੱਲ ਸੁਣ ਲਓ।
ਜਿਹੜਾ ਜਿਹੜਾ ਤੁਹਾਡਾ
ਔਰ ਜਿਹੜੇ ਡੇਰੇ ਹੁੰਦੇ ਨਾ, ਚਾਹੇ ਭਗਵਾਨ ਵਾਲਮੀਕੀ ਮਹਾਰਾਜ ਦਾ ਡੇਰਾ ਹੈ, ਚਾਹੇ ਗੁਰੂ ਰਵਿਦਾਸ ਜੀ ਦਾ ਡੇਰਾ ਹੈ, ਚਾਹੇ ਗੁਰਦੁਆਰਾ ਸਾਹਿਬ ਹੈ, ਚਾਹੇ ਉਹ ਕ੍ਰਿਸਚਨ ਸਮਾਜ ਹੈ, ਸਾਡਾ ਚਰਚ ਹੈ, ਜਾਂ ਕੋਈ ਵੀ ਅਦਰ ਜਿੰਨੇ ਵੀ ਡੇਰੇ ਚੱਲਦੇ ਆ, ਉਹਨਾਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੁੰਦੀ ਹੈ, ਔਰ ਜਿਹੜੀ ਮੌਜੂਦਾ ਸਰਕਾਰ ਉਹਦੀ ਹੁੰਦੀ ਹੈ। ਤੁਹਾਨੂੰ ਪਤਾ ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀਗੀ, ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਅੰਮ੍ਰਿਤਸਰ ਦੇ ਉੱਤੇ ਸਾਨੂੰ ਭਵਯ ਇੱਕ ਮੰਦਿਰ ਬਣਾ ਕੇ ਦਿੱਤਾ, ਜਿਹੜਾ ਸਾਡਾ ਮੱਕਾ ਹੈਗਾ, ਤੁਹਾਨੂੰ ਪਤਾ ਭਗਵਾਨ ਵਾਲਮੀਕੀ ਆਸ਼ਰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ, ਅਸੀਂ ਉਹ ਭੁੱਲ ਨਹੀਂ ਸਕਦੇ ਕਦੇ ਵੀ। ਵਾਲਮੀਕੀ ਸਮਾਜ ਇੱਕ ਏਦਾਂ ਦੀ ਕੌਮ ਆ ਜਿਹਨੇ ਜਿਹਨੇ ਸਾਡੇ ਤੇ ਅਹਿਸਾਨ ਕੀਤਾ ਭੁੱਲ ਨਹੀਂ ਸਕਦੇ।
ਬਹੁਤ ਤੁਸੀਂ ਬਿਲਕੁਲ ਸਹੀ ਹੈ।
ਅਵਿਨਾਸ਼ ਰਾਏ ਖੰਨਾ ਜੀ, ਦੀਕਸ਼ਾ ਸੂਦ ਨੇ ਸਾਨੂੰ ਭਗਵਾਨ ਵਾਲਮੀਕੀ ਬੱਸ ਸਟੈਂਡ ਦਿੱਤਾ, ਅਸੀਂ ਉਹ ਵੀ ਨਹੀਂ ਭੁੱਲ ਸਕਦੇ। ਮੇਰੀ ਗੱਲ ਸੁਣੋ। ਔਰ ਸਾਡੇ ਉੱਥੇ ਬੇਅਦਬੀ ਹੋਈ ਹੈ, ਮੈਂ ਇਸ ਮੰਚ ਤੋਂ ਕਹਿਣ ਲੱਗਾ ਜਿੰਨੇ ਵੀ ਆ ਨੌਜਵਾਨਾਂ ਨੇ ਉੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਗਰਦਾਰ ਆ ਜਾਂ ਕੋਈ ਗੈਂਗਸਟਰ ਆ, ਦੋਸਤੋ ਅਸੀਂ ਇਹ ਮੰਚ ਤੇ ਇਹ ਗੱਲ ਕਹਿਣ ਲੱਗੇ, ਅਸੀਂ ਨਹੀਂ ਬੋਲਾਂਗੇ ਨਾ ਤਾਂ ਮੇਰੇ ਤੋਂ ਬਾਅਦ ਕੋਈ ਯੂਥ ਬੋਲੂਗਾ। ਅਸੀਂ ਬਿਲਕੁਲ ਉੱਥੋਂ ਇੱਕ ਇੰਚ ਵੀ ਜਗ੍ਹਾ ਅਸੀਂ ਨਹੀਂ ਦੇਣੀ। ਮੈਂ ਪ੍ਰਸ਼ਾਸਨ ਨੂੰ ਸਾਡੀ ਮੰਗ ਆ, ਉਹਨੇ ਸਾਨੂੰ ਅਸ਼ ਸਾਨੂੰ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਸਾਢੇ ਚੌਦਾਂ ਮਰਲੇ ਜਿਹੜੀ ਉਹ ਜਗ੍ਹਾ ਉਹ ਸਾਨੂੰ
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਹੈ ਜੀ? ਹੁਣ ਕੀ ਮੰਗ?
ਇੱਕ ਉੱਥੇ ਜੈਨ ਸਮਾਜ ਸੀਗਾ, ਜਦੋਂ ਅਸੀਂ ਲਾਸਟ ਪੰਜਾਬ ਦੀ ਮੀਟਿੰਗ ਕੀਤੀ, ਉਹਨਾਂ ਨੇ ਸਾਨੂੰ ਅੜਤਾਲੀ ਮਰਲੇ ਉੱਥੇ ਡੋਨੇਟ ਕਰ ਦਿੱਤੀ, ਕਿਉਂਕਿ ਉਹਨਾਂ ਨੂੰ ਪਤਾ ਵਾਲਮੀਕੀ ਸਮਾਜ ਤੇ ਅਸੀਂ ਕਾਬਜ ਨਹੀਂ ਹੋ ਸਕਦੇ, ਕਿਸੇ ਨੂੰ ਭੇਜ ਕੇ ਵੀ ਕੋਈ ਫਾਇਦਾ ਨਹੀਂ। ਜਿਨ੍ਹਾਂ ਨੇ ਵੀ ਇਹ ਇਹ ਜਿਹੜੀ ਮਨਸ਼ਾ ਜਤਾਈ ਹੈ ਪੈਸੇ ਕਮਾਉਣ ਦੀ ਉਸ ਜਗ੍ਹਾ ਤੇ ਮਹਾਰਾਜ ਦੇ ਸਾਡੇ ਨਾਮ ਤੇ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਕੋਈ ਹੋਰ ਜਗ੍ਹਾ ਕਿਤੇ ਕਰ ਲਓ। ਇਹ ਜਗ੍ਹਾ ਤੇ ਮੈਂ ਨਹੀਂ ਬੋਲੂੰਗਾ ਤਾਂ ਕੋਈ ਹੋਰ ਬੋਲੂਗਾ। ਪਿੰਡਾਂ ਪਿੰਡਾਂ ਤੋਂ ਸਾਨੂੰ ਇੰਨਾ ਪ੍ਰੈਸ਼ਰ ਆ ਕਿ ਭਾਜੀ ਤੁਸੀਂ ਖੁੱਲ੍ਹ ਕੇ ਬੋਲਣਾ। ਮੇਰੀ ਇੱਕ ਹੋਰ ਗੱਲ ਸੁਣ ਲਓ, ਅਸੀਂ ਬਾਅਦ ਚੋਂ ਪ੍ਰਸ਼ਾਸਨ ਨਾਲ ਗੱਲ ਕਰੂੰਗੇ, ਬਾਕੀ ਅਹੁਦੇਦਾਰ ਨੇ ਬੋਲਣਾ। ਵਾਲਮੀਕੀ ਸਮਾਜ ਉਹ ਕੌਮ ਆ ਜਿਨ੍ਹਾਂ ਨੇ ਚੜੇਲ ਮਾਰ ਦਿੱਤੀ ਸੀ। ਮੈਂ ਕੋਈ ਕਮੇਡੀ ਨਹੀਂ ਕਰ ਰਿਹਾ। ਔਰ ਮੈਂ ਆਪਣਾ, ਮੇਰੀ ਛਿਆਲੀ ਉਮਰ ਆ, ਅਸੀਂ ਉੱਥੇ ਕ੍ਰਿਕਟ ਖੇਡਦੇ ਹੁੰਦੇ ਸੀ ਆਪਣੇ ਆ ਕਿਹੜਾ ਮਾਰਕੀਟ ਕਮੇਟੀ ਦੇ ਵਿੱਚ। ਔਰ ਸਾਡੇ ਜਿਹੜੇ ਪਹਿਲਾਂ ਪੁਰਾਣੇ ਬੰਦੇ ਸੀ ਨਾ, ਉਹ ਟੂਣੇ ਚੱਕ ਕੇ ਨਾ, ਟੂਣੇ ਜਿਹੜੇ ਕਰਦੇ ਹੁੰਦੇ ਦੀਵਾਲੀ ਦੁਸਹਿਰੇ ਚੌਂਕਾਂ 'ਚ, ਉਹਦੇ ਨਾਲ ਸ਼ਰਾਬ ਪੀਂਦੇ ਹੁੰਦੇ ਸੀ। ਇਹ ਇੱਦਾਂ ਦੀ ਕੌਮ ਆ, ਇਹ ਪੁੱਠੀ ਜਿਹੀ ਕੌਮ ਆ, ਇੱਥੇ ਕਿੱਥੇ ਕਬਜ਼ਾ ਕਰ ਲੈਣਾ ਕਿਸੇ ਨੇ, ਠੀਕ ਹੈ ਨਾ? ਇਹ ਤਾਂ ਹਾਲੇ ਅਸੀਂ ਸ਼ੁਰੂਆਤ ਕੀਤੀ ਹੈ। ਔਰ ਦੂਜੀ ਗੱਲ ਆ ਕਿ ਸਾਡੇ ਕਿਸੇ ਵੀਰ ਦਾ ਕੋਈ ਕਹਿੰਦਾ ਟਾਈਮ ਚੱਕਦਾ, ਕੋਈ ਕਹਿੰਦਾ ਉਹ ਚੱਕਦਾ। ਮੇਰੀ ਗੱਲ ਸੁਣ ਲਓ ਦੋਸਤੋ, ਅਸੀਂ ਸਿਰਫ ਆਪਣੇ ਮਹਾਰਾਜ ਕਰਕੇ ਅਸੀਂ ਤੁਰੇ ਹਾਂ, ਕਿਉਂਕਿ ਕਿਸੇ ਗੁਰਦੁਆਰੇ ਤੇ ਉਹ ਹੋ ਜਾਂਦਾ ਜਾਂ ਕਿਸੇ ਹਿੰਦੂ ਸਮਾਜ ਤੇ ਹੋ ਜਾਂਦਾ, ਉਹਨਾਂ ਨੇ ਵੀ ਇਹੀ ਕੰਮ ਕਰਨਾ ਜੋ ਅਸੀਂ ਕਰ ਰਹੇ ਹਾਂ। ਅਸੀਂ ਤੁਹਾਨੂੰ ਹੱਥ ਜੋੜ ਕੇ ਕਹਿ ਰਹੇ ਹਾਂ ਕਿ ਪਲੀਜ਼ ਇਹ ਤੁਸੀਂ ਕੁਇਟ ਕਰ ਦਿਓ ਜਾਂ ਸਾਨੂੰ ਦਾਨ ਦੇ ਦਿਓ ਤਾਂ ਫਿਰ ਠੀਕ ਆ, ਨਹੀਂ ਸਾਨੂੰ ਵੀ ਪਤਾ ਤੁਹਾਡੇ ਮਗਰ ਕੌਣ ਆ, ਸਾਨੂੰ ਉਹਨਾਂ ਦੇ ਨਿਆਣਿਆਂ ਦਾ ਵੀ ਪਤਾ। ਮੇਰੀ ਗੱਲ ਸੁਣੋ, ਮੈਂ ਪਤਾ ਕਿਉਂ ਖੋਲ ਕੇ ਕਹਿ ਰਿਹਾ, ਕਿਉਂਕਿ ਸਾਡੇ ਕਈ ਸਮਾਜਾਂ ਨੂੰ ਥ੍ਰੈਟ ਕਾਲਾਂ ਆ ਰਹੀਆਂ ਔਰ ਅਸੀਂ ਸਾਡਾ ਸਮਾਜ ਡਰਨ ਵਾਲਾ ਹੈ ਨਹੀਂਗਾ। ਮੈਂ ਨਹੀਂ ਮੈਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਅਸੀਂ ਨਹੀਂ ਬੋਲਾਂਗੇ ਤਾਂ ਫਿਰ ਹੋਰ ਆ ਜਾਣੇ, ਹਨਾ, ਸਾਨੂੰ ਮਾਰ ਦੂਗੇ, ਕੋਈ ਹੋਰ ਆ ਜਾਣੇ। ਇਹ ਸਮਾਜ ਜਿਹੜਾ ਸਾਡਾ ਨਾ, ਇਹ ਜੁਝਾਰੂ ਆ, ਸ਼ਹਾਦਤ ਵਾਲਾ ਹੈ। ਅਸੀਂ ਅਸੀਂ ਮੇਰੇ ਖਿਆਲ ਨਾਲ, ਕਿਉਂਕਿ ਵਾਲਮੀਕੀ ਸਮਾਜ ਹਮੇਸ਼ਾ ਸ਼ੁਰੂ ਤੋਂ ਪਹਿਲਾਂ ਅਨਪੜ੍ਹ ਰਿਹਾ, ਸਭ ਤੋਂ ਜ਼ਿਆਦਾ ਸ਼ਹਾਦਤਾਂ ਵਾਲਮੀਕੀ ਸਮਾਜ ਨੇ ਕੀਤੀਆਂ ਹੋਣੀਆਂ।
ਜੇਕਰ ਕੋਈ ਫੈਸਲਾ ਨਹੀਂ ਹੁੰਦਾ ਤਾਂ ਅਗਲਾ ਆਪਣਾ ਐਕਸ਼ਨ?
ਭਾਜੀ ਅਗਲਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਤਾਂ ਅਪਾਤਕਾਲ, ਮਤਲਬ ਕਿ ਜਿੰਨੀ ਤੱਕ ਫੈਸਲਾ ਨਹੀਂ ਹੁੰਦਾ ਹੁਸ਼ਿਆਰਪੁਰ ਬੰਦ ਰਹੂਗਾ। ਇਹ ਇੰਨੀ ਕੁ ਸੰਖਿਆ ਨਾ ਦੇਖੋ, ਅਸੀਂ ਸਿਰਫ ਅਸੀਂ ਆਪਣੇ ਸਿਰਫ ਅਸੀਂ ਅਸੀਂ ਕੁਇਟ ਕੀਤਾ ਰਾਤ ਨੂੰ।
ਬੰਦ ਲੈ ਵਾਪਸ ਲੈ ਲੇਗੀ ਤੇ ਅਗਲਾ ਕੀ ਆਪਣਾ ਐਕਸ਼ਨ ਹੋਏਗਾ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਆਪ ਸਭ ਨੂੰ ਪਤਾ ਹੀ ਹੈ ਵੀ ਜੋ ਪਿਛਲੇ ਦਿਨੀ ਜਿਹੜਾ ਜ਼ਮੀਨੀ ਵਿਵਾਦ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਆਸ਼ਰਮ ਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਉਸ ਸੰਬੰਧ ਦੇ ਵਿੱਚ ਕੁਝ ਦਿਨ ਪਹਿਲਾਂ ਅਸੀਂ ਜਿਹੜੀ ਹੁਸ਼ਿਆਰਪੁਰ ਬੰਦ ਦੀ ਕਾਲ ਅੱਜ ਛੇ ਤਰੀਕ ਜਿਹੜੀ ਦਿੱਤੀ ਗਈ ਸੀ, ਪਰ ਕੱਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ਏਡੀਸੀ ਸਾਹਿਬ ਰਾਹੁਲ ਚਾਬਾ ਜੀ ਔਰ ਐਸਪੀਡੀ ਸਰਬਜੀਤ ਸਿੰਘ ਬਾਈਆ ਜੀ ਨਾਲ ਕਾਫੀ ਲੰਬੀ ਮੀਟਿੰਗ ਚੱਲਣ ਤੋਂ ਬਾਅਦ ਜਿਹੜਾ ਫੈਸਲਾ ਕੀਤਾ ਗਿਆ ਕਿ ਅੱਜ ਦਾ ਜਿਹੜਾ ਬੰਦ ਦੀ ਕਾਲ ਨੂੰ ਵਾਪਸ ਲਿਆ ਗਿਆ ਔਰ ਸਾਡੀ ਮੰਗ ਜਿਹੜੀ ਸੀਗੀ ਉਹਨਾਂ ਨੇ ਮੰਨਣ ਲਈ ਜਿਹੜੀ ਸਰਕਾਰ ਅੱਗੇ ਪ੍ਰਪੋਜ਼ਲ ਰੱਖੀ ਆ, ਜੋ ਭਗਵਾਨ ਵਾਲਮੀਕੀ ਆਸ਼ਰਮ ਜੋ ਸੌ ਸਾਲ ਤੋਂ ਵੀ ਤਕਰੀਬਨ ਜ਼ਿਆਦਾ ਜਿਹੜਾ ਉੱਥੋਂ ਕਬਜ਼ਾ ਜਿਹੜਾ ਵਾ ਭਗਵਾਨ ਵਾਲਮੀਕੀ ਆਸ਼ਰਮ ਦਾ ਔਰ ਵਾਲਮੀਕਨ ਸਮਾਜ ਦਾ ਵਾ, ਅਸੀਂ ਉਹਨਾਂ ਅੱਗੇ ਆਪਣੀ ਮੰਗ ਇਹੀ ਰੱਖੀ ਵੀ ਸਰਕਾਰ ਰਾਹੀਂ ਜਾਂ ਡੀਸੀ ਮੈਡਮ ਤੋਂ ਜਿਹੜਾ ਫੰਡਿੰਗ ਆ ਉਹਦੇ ਰਾਹੀਂ ਜਿਹੜਾ ਉਹਦੀ ਉਸਾਰੀ ਜਿਹੜੀ ਆ ਤਕਰੀਬਨ ਜਿਹੜੀ ਸਰਕਾਰ ਚਾਰ ਦੀਵਾਰੀ ਕਰਾ ਕੇ ਔਰ ਜਿਹੜੀ ਮਲਕੀਅਤ ਆ ਉਹ ਸਮਾਜ ਦੇ ਨਾਂ ਕੀਤੀ ਜਾਵੇ। ਔਰ ਏਡੀਸੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਇਹ ਕਰਾ ਦਿੱਤਾ ਜਾਊਗਾ। ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਬਾਰ-ਬਾਰ ਉੱਥੇ ਕਬਜ਼ਾ ਜਾਂ ਥ੍ਰੈਟ ਕਾਲਾਂ ਜਿਹੜੀਆਂ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਵਾ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਸਮਾਜ ਇਕਜੁੱਟ ਹੋ ਕੇ ਅੱਜ ਤੁਰਿਆ। ਹਰੇਕ ਲੀਡਰ ਕੋਈ ਨਾ ਕੋਈ ਪਾਰਟੀ ਦੇ ਵਿੱਚ ਬੈਠਾ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ, ਚਾਹੇ ਬੀਜੇਪੀ, ਪਰ ਸਮਾਜ ਦੇ ਮੁੱਦੇ ਤੇ ਅਸੀਂ ਸਾਰੇ ਇੱਕ ਵਾਂ। ਜੇ ਇਹੋ ਜਿਹੇ ਹਰਕਤਾਂ ਕਰਨ ਤੋਂ ਬਾਜ ਨਾ ਆਏ ਤਾਂ ਹੋ ਸਕਦਾ ਸਮਾਜ ਦਾ ਇਹ ਫੈਸਲਾ ਜਿਹੜਾ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਲਾਗੂ ਕਰ ਦਿੱਤਾ ਜਾਵੇ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਉਹਨਾਂ ਲੋਕਾਂ ਨੂੰ ਨੱਥ ਪਾ ਦਿੱਤੀ ਜਾਵੇ ਜਿਹੜੇ ਬਾਰ-ਬਾਰ ਇਹ ਮੈਸੇਜ ਜਾਂ ਕਾਲਾਂ ਕਰ ਰਹੇ ਆ ਜਾਂ ਧਮਕੀਆਂ ਦੇ ਰਹੇ ਆ, ਕਿਉਂਕਿ ਜੇ ਤੁਸੀਂ ਸੋਚਦੇ ਵੀ ਸਾਨੂੰ ਡਰਾ ਕੇ ਤੁਸੀਂ ਘਰਾਂ 'ਚ ਬੰਦ ਕਰ ਲਓਗੇ, ਇਹ ਨਹੀਂ ਹੋਣਾ। ਇਹ ਸਾਡੀ ਚੇਤਾਵਨੀ ਹੈ। ਹਮੇਸ਼ਾ ਸਮਾਜ ਲਈ ਖੜੇ ਆ ਔਰ ਸਮਾਜ ਦੇ ਨਾਲ ਖੜੇ ਆ।
ਕੋਈ ਪੋਲੀਟੀਕਲ ਪ੍ਰੈਸ਼ਰ ਵੀ ਪੈ ਰਿਹਾ ਤੁਹਾਡੇ ਉੱਤੇ, ਕੋਈ ਜਿਹੜੀ ਥ੍ਰੈਟਸ ਆ ਰਹੀਆਂ?
ਪੋਲੀਟੀਕਲ ਪ੍ਰੈਸ਼ਰ, ਜਦੋਂ ਵੀ ਕੋਈ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ, ਨੈਚੁਰਲੀ ਗੱਲ ਆ ਵੀ ਰਾਜਨੀਤੀ ਹਮੇਸ਼ਾ ਹੀ ਜਿਹੜੀ ਪਿੱਠ ਪਿੱਛੇ ਰਹਿ ਕੇ ਵਾਰ ਜ਼ਰੂਰ ਕਰਦੀ ਆ। ਹੋ ਸਕਦਾ ਇਹਦੇ ਵਿੱਚ ਵੀ ਰਾਜਨੀਤੀ ਦਬਾਅ ਜਿਹੜਾ ਜ਼ਰੂਰ ਹੋਵੇ।
ਕੀਤੀ ਗਈ ਵਾਲਮੀਕ ਸਮਾਜ ਤੋਂ ਕਿੱਦਾਂ?
ਅੱਜ ਵਾਲਮੀਕ ਸਮਾਜ ਦੇ ਨੁਮਾਇੰਦਿਆਂ ਦੇ ਨਾਲ ਸਾਡੀ ਵਾਲਮੀਕੀ ਚੌਂਕ ਦੇ ਵਿੱਚ ਅੱਜ ਮੁਲਾਕਾਤ ਹੋਈ ਹੈ ਐਂਡ ਬੜੇ ਸੁਖਾਲੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਜੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਵਾਲਮੀਕ ਆਸ਼ਰਮ ਨੂੰ ਲੈ ਕੇ ਜੋ ਵਿਵਾਦ ਉਤਪੰਨ ਹੋਇਆ, ਉਹਦੇ ਸੰਬੰਧੀ ਕੁਝ ਜਿਹੜੇ ਨੇ ਕਾਨੂੰਨੀ ਨੁਕਤਿਆਂ ਦੇ ਨਾਲ ਲੈਸ ਆਪਣਾ ਕੱਲ੍ਹ ਇੱਕ ਮੈਮੋਰੈਂਡਮ, ਮੰਗ ਪੱਤਰ ਜਿਹੜਾ ਹੈ ਉਹ ਦੇਣਗੇ, ਜਿਹਦੇ 'ਚ ਆਪਣੀ ਸਥਿਤੀ ਜਿਹੜੀ ਪੂਰੀ ਸਪਸ਼ਟ ਕਰਨਗੇ ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬਣਦੀ ਹੋਏਗੀ ਕਾਨੂੰਨੀ ਤੌਰ ਤੇ ਐਂਡ ਫੌਰੀ ਉਹ ਕੀਤੀ ਜਾਏਗੀ। ਐਂਡ ਇਹਦੇ ਬਾਰੇ ਕੱਲ੍ਹ ਸਵੇਰ ਗਿਆਰਾਂ ਵਜੇ ਦਾ ਟਾਈਮ ਜਿਹੜਾ ਮਿੱਥਿਆ ਗਿਆ, ਕੱਲ੍ਹ ਸਵੇਰ ਨੁਮਾਇੰਦੇ ਵਾਲਮੀਕ ਸਮਾਜ ਦੇ ਸਾਰੇ ਦੇ ਸਾਰੇ ਆਪਣੇ ਵੱਲੋਂ ਮੰਗ ਪੱਤਰ ਲਿਖਤੀ ਲੈ ਕੇ ਆਣਗੇ deputy commissioner office, D C office, ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਕਰਨੀ ਹੋਏਗੀ ਤੁਰੰਤ ਅਸੀਂ ਕਰਾਂਗੇ। ਤੇ ਜਿੱਥੋਂ ਤੱਕ ਤੇ ਅੱਜ ਦੇ ਬੰਦ ਦੀ ਕਾਲ ਹੈ, ਤੇ ਉਹਦੇ ਬਾਬਤ ਸਾਡੇ ਵੱਲੋਂ ਬੇਨਤੀ ਕੀਤੀ ਗਈ ਕਿ ਸ਼ਹਿਰ ਦਾ ਮਾਹੌਲ ਜਿਹੜਾ ਆਪਾਂ ਵਧੀਆ ਰੱਖੀਏ ਐਂਡ ਜਦ ਆਲਰੇਡੀ ਪ੍ਰਸ਼ਾਸਨ ਜਿਹੜਾ ਹੈ, ਕੱਲ੍ਹ ਵੀ ਸ਼ਾਮੀ ਸਾਡੀ ਬਹਿ ਕੇ ਮੀਟਿੰਗ ਹੋਈ ਹੈ, ਅੱਜ ਵੀ ਸਾਡੀ ਸਵੇਰ ਮੀਟਿੰਗ ਇਹਨਾਂ ਦੇ ਨਾਲ ਹੋਈ ਹੈ, ਤੇ ਪ੍ਰਸ਼ਾਸਨ ਜਦ ਆਪ ਹੀ ਆਪ ਹੀ ਇੰਨੇ ਇੰਟਰਸਟ ਦੇ ਨਾਲ ਲੱਗਾ ਹੋਇਆ ਕਿ ਇਸ ਜਿਹੜਾ ਮਸਲੇ ਦਾ ਜਿਹੜਾ ਸੁਲਝਾ ਹੋ ਜਾਏ ਕਿਸੇ ਤਰੀਕੇ, ਤੇ ਇਹਨਾਂ ਵੱਲੋਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਗਿਆ ਤੇ ਜਿਹੜੀ ਬੰਦ ਦੀ ਕਾਲ ਹੈ ਉਹ ਵਾਪਸ ਲਈ ਗਈ। ਇੱਦਾਂ ਦਾ ਅੱਜ ਕੋਈ ਵੀ ਬੰਦ ਨਹੀਂ ਹੈ।
ਪਰ ਉਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਸਾਡੀ ਇਹ, ਮੰਗ ਨਾ ਮੰਨਦਾ ਤਾਂ ਅਸੀਂ ਫਿਰ ਲਗਾਤਾਰ ਬੰਦ ਰੱਖਾਂਗੇ ਸ਼ਹਿਰ।
ਇਹਦੇ ਸੰਬੰਧੀ ਇੱਦਾਂ ਕਿ ਜਿਵੇਂ ਮੇਰੇ ਕੋਲ ਦੱਸਿਆ ਗਿਆ ਕਿ ਕੱਲ੍ਹ ਇਹਨਾਂ ਵੱਲੋਂ ਮੰਗ ਪੱਤਰ ਜਿਹੜਾ ਲੈ ਕੇ ਆਇਆ ਜਾਏਗਾ ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬਣਦੀ ਹੋਏਗੀ ਅਸੀਂ ਵਚਨਬੱਧ ਕਾਰਵਾਈ ਕਰਾਂਗੇ ਐਂਡ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤਮਈ ਰੱਖਣ ਲਈ ਜੋ ਵੀ ਬਣਦਾ ਹੋਏਗਾ ਉਹ ਸਾਡੀ ਜ਼ਿੰਮੇਵਾਰੀ ਅਸੀਂ ਕਰਨਾ ਹੈ।
ਕੋਈ ਟਾਈਮ ਬਾਉਂਡ ਵੀ ਹੋਇਆ ਸਰ ਕੋਈ?
ਨਹੀਂ, ਇਹਦੇ ਬਾਰੇ ਕੱਲ੍ਹ ਮੰਗ ਪੱਤਰ ਲੈ ਕੇ ਆਉਣਗੇ, ਉਸ ਤੋਂ ਬਾਅਦ ਗੱਲਬਾਤ ਹੋਏਗੀ।
ਠੀਕ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.